ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੇ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲਿਖੇ। ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿਟਹੀ ਘਾਮ। ਸੀਤਲ ਥੀਵੇ ਨਾਨਕਾ, ਜਪੰਦੜੋ ਹਰ ਨਾਮ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਮੈਂ ਸਤਿਗੁਰ ਸੇਤੀ ਪਿਰੜੀ, ਕਿਉ ਗੁਰ ਬਿਨ ਜੀਵਾਂ ਵਾਓ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ।
ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ। ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ। ਅਜਹੁ ਬਿਕਾਰ ਨਾ ਛੋਡਈ, ਪਾਪੀ ਮਨ ਮੰਦਾ। ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ। ਅਜਹੁ ਬਿਕਾਰ ਨਾ ਛੋਡਈ, ਪਾਪੀ ਮਨ ਮੰਦਾ। ਕਿਉ ਛੂਟਉ ਕੈਸੇ ਤਰਉ, ਭਵਜਲ ਨਿਧ ਭਾਰੀ। ਰਾਖ ਰਾਖ ਮੇਰੇ ਬੀਠੁਲਾ, ਜਨ ਸਰਨ ਤੁਮਾਰੀ। ਰਹਾਉ। ਬਿਖੈ ਬਿਖੈ ਕੀ ਬਾਸਨਾ ਤਜੀ ਨਹਿ ਜਾਈ। ਅਨਿਕ ਜਤਨ ਕਰ ਰਾਖੀਐ, ਫਿਰ ਫਿਰ ਲਪਟਾਈ। ਜਰਾ ਜੀਵਨ ਜੋਬਨ ਗਿਆ, ਕਿਛ ਕੀਆ ਨਾ ਨੀਕਾ। ਇਹ ਜੀਅਰਾ ਨਿਰਮੋਲਕੋ, ਕਉਡੀ ਲਗ ਮੀਕਾ। ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ। ਤੁਮ ਸਮਸਰ ਨਾਹੀ ਦਿਆਲ, ਮੋਹਿ ਸਮਸਰ ਪਾਪੀ।
ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ। ਤੁਮ ਸਮ ਸਰ ਨਾਹੀ ਦਇਆਲ, ਮੋਹਿ ਸਮ ਸਰ ਪਾਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਇਸ ਪਾਵਨ ਪਵਿੱਤਰ ਹੁਕਮਨਾਮੇ ਦੇ ਵਿੱਚ ਜੋ ਸ਼ਬਦ ਆਏ ਹਨ, ਉਹਨਾਂ ਦੇ ਆਪਾਂ ਪਹਿਲਾਂ ਵੱਖ-ਵੱਖ ਇਹਨਾਂ ਦੇ ਅਰਥ ਕਰਦੇ ਹਾਂ, ਯਾਨੀ ਪਦ ਅਰਥ। ਉਸ ਤੋਂ ਬਾਅਦ ਸਾਰੇ ਹੁਕਮਨਾਮੇ ਦੀ ਜਿਹੜੇ ਹੈ ਅਰਥ ਕਰਾਂਗੇ, ਅਖਰੀ ਅਰਥ ਕਰਾਂਗੇ। ਗ੍ਰਹਿ, ਗ੍ਰਹਿ ਹੈ ਘਰ, ਗ੍ਰਹਿ ਆਹ ਘਰ ਜਿਹੜਾ ਸਾਡਾ ਇਹ ਕਾਇਆ ਰੂਪੀ ਘਰ ਹੈ ਨਾ, ਆਹ ਜਿਹੜੀ ਕਾਇਆ ਹੈ, ਇਹ ਘਰ ਹੈ, ਇਹ ਸਾਡਾ ਇਹ ਘਰ ਹੈ ਗ੍ਰਹਿ। ਔਰ ਇੱਥੇ ਗੱਲ ਹੋ ਰਹੀ ਹੈ ਇੱਕ ਗ੍ਰਹਿ ਦੀ, ਤਾਂ ਔਂਕੜ ਹਾਹੇ ਨੂੰ ਲੱਗਿਆ, ਨਹੀਂ ਤਾਂ ਇਹ ਗ੍ਰਹਿ ਤੇ ਬਣ ਗਿਆ ਸੀ, ਹਾਹੇ ਨੂੰ ਔਂਕੜ ਕਿਉਂ ਲੱਗਿਆ? ਇਹ ਇੱਕ ਘਰ ਦੀ ਗੱਲ, ਮਤਲਬ ਇੱਕ ਇੱਕ ਨੂੰ ਸਮਝਾ ਰਿਹਾ, ਇੱਕ ਘਰ, ਆਹ ਘਰ। ਗ੍ਰਹਿ ਘਰ, ਗ੍ਰਹਿ ਜਾਂ ਗ੍ਰਹਿਸਤ ਵੀ ਕਹਿ ਸਕਦੇ ਹਾਂ। ਤਜ ਹੁੰਦਾ ਤਿਆਗ ਕੇ। ਇਹ ਜਿਹੜਾ ਹੈ, ਇਹ ਕਿਹੜੀ ਹੈ ਕਿਰਿਆ? ਪੂਰਬ ਪੂਰਨ ਕਾਰਦੰਤਕ। ਤਜ ਕੇ, ਭੱਜ ਕੇ, ਮਿਲ ਕੇ, ਇਹ ਜੋ ਸਿਹਾਰੀ ਲੱਗੀ, ਉਸ ਤਰ੍ਹਾਂ ਲੱਗੀ। ਬਨਖੰਡ, ਬਨਖੰਡ ਹੁੰਦੇ ਜੰਗਲਾਂ ਦੇ ਵਿੱਚ, ਜੰਗਲਾਂ ਦੇ ਵਿੱਚ। ਜੰਗਲ, ਕੰਧਾ ਹੁੰਦਾ ਗਾਜਰ ਆਦਿਕ ਧਰਤੀ ਦੇ ਵਿੱਚ ਜਿਹੜੇ ਜੜ੍ਹਾਂ ਵਾਲੇ ਹੁੰਦੇ ਨੇ ਨਾ, ਉੱਗਣ ਵਾਲੇ ਬੂਟੇ ਕਹਿ ਲਓ, ਉਹ ਜਿਹੜੇ ਆ ਉਹਨੂੰ ਕਹਿੰਦੇ ਆ ਕੰਧਾ। ਅਜਹੁ ਅਜੇ ਵੀ, ਜਾਂ ਫਿਰ ਵੀ ਕਹਿ ਲਓ, ਅਜੇ ਵੀ ਜਾਂ ਫਿਰ ਵੀ ਨਹੀਂ ਸਮਝਦਾ। ਕਿਉ ਛੂਟਉ, ਮੈਂ ਕਿਵੇਂ ਇਹਨਾਂ ਵਿਕਾਰਾਂ ਤੋਂ ਬਚ ਸਕਦਾ? ਕਿਉ ਛੂਟਉ, ਮੈਂ ਕਿਵੇਂ ਬਚ ਸਕਦਾ? ਜਲ ਨਿਧ ਹੁੰਦਾ, ਜਲ ਨਿਧ, ਨਿਧ ਹੁੰਦਾ ਖਜ਼ਾਨਾ, ਜਲ ਨਿਧ ਜਲ ਦਾ ਖਜ਼ਾਨਾ, ਭਾਵ ਕਿ ਸਮੁੰਦਰ। ਬੀਠੋਲਾ ਹੈ, ਬੀਠੋਲਾ, ਠੱਠੇ ਨੂੰ ਔਂਕੜ ਲੱਗਿਆ, ਇਸ ਕਰਕੇ ਇਹਨੂੰ ਬੀਠਲਾ ਨਹੀਂ ਪੜ੍ਹਨਾ, ਬੀਠੁਲਾ, ਬੀਠੁਲਾ। ਹੇ ਬੀਠਲਾ, ਬੀਠਲਾ ਕੀ? ਹੇ ਪ੍ਰਭੂ, ਹੇ ਪ੍ਰਭੂ। ਸਥਲ ਟਿਕਿਆ ਹੋਇਆ, ਸਥਲ ਜਿਹਨੂੰ ਅਸੀਂ ਕਹਿੰਦੇ ਹਾਂ ਟਿਕਿਆ ਹੋਇਆ, ਜਿਹੜਾ ਟਿਕਿਆ, ਸਟੇਬਲ ਹੋ ਜਾਵੇ, ਪਰਮਾਨੈਂਟ ਕਹਿ ਲਓ, ਹੋ ਜਾਵੇ, ਸਥਲ ਕਹਿੰਦੇ ਟਿਕਿਆ ਹੋਇਆ।
ਜਿਹੜਾ ਹੈ ਬੀਠਲ ਹੈ, ਉਹ ਵਰਤਿਆ ਗਿਆ। ਇਹਦੇ ਆਧਾਰ ਤੇ ਨਾਮਦੇਵ ਜੀ ਨੇ ਬੀਠਲ ਦੀ ਕਿਸੇ ਮੂਰਤੀ ਦਾ ਪੁਜਾਰੀ ਸਮਝਣਾ, ਇਹ ਭੁੱਲ ਹੈ। ਇਹ ਕਿਸੇ ਮੂਰਤੀ ਦਾ ਪੁਜਾਰੀ ਸਮਝਣਾ ਵੀ ਇਹ ਕਿਤੇ ਮੂਰਤੀ ਦੇ ਪੁਜਾਰੀ ਸੀ, ਉਹਨਾਂ ਨੇ ਤਾਂ ਵਿੱਚ ਬੀਠਲਾ ਸ਼ਬਦ ਲਿਖਿਆ। ਇਹ ਜਿਹੜਾ ਹੈ ਇਹ ਗਲਤ ਹੈ। ਉਹ ਬਿਖੇ ਜਿਹੜਾ ਹੈ, ਬਿਖ ਹੁੰਦੀ ਹੈ ਜ਼ਹਿਰ, ਬਿਖੇ ਕੀ ਕਈ ਕਿਸਮ ਦੀ ਬਿਖੇ ਕੀ ਬਿਖ ਹੈ। ਵਾਸਨਾ ਹੁੰਦਾ ਵਾਸ਼ਨਾ, ਖਿੱਚ ਹੁੰਦਾ ਚਸਕਾ। ਜੇ ਕਿਸੇ ਨੂੰ ਫਲਾਣੀ ਚੀਜ਼ ਦੀ ਖਿੱਚ ਹੈ, ਕਿਸੇ ਨੂੰ ਕਹਿੰਦੇ ਭਾਵ ਇਹ ਹੁੰਦਾ ਨਿਕਲਦਾ ਖਿੱਚ ਹੈ ਵੀ ਚਸਕਾ ਹੈ। ਲਪਟਾਈ ਲਪਟਦਾ ਹੈ, ਲਪਟਦਾ ਹੈ। ਜਰਾ ਕੀ ਹੈ? ਉਹ ਬੁਢੇਪਾ ਹੈ। ਜਰਾ ਜੀਵਨ ਜੋਬਨ ਜਿਹੜਾ ਹੈ, ਜ਼ਿੰਦਗੀ ਦਾ ਜੋਬਨ, ਜਵਾਨੀ, ਸਮਾਂ ਜਿਹੜਾ ਜਵਾਨੀ ਦਾ ਹੁੰਦਾ। ਨੀਕਾ ਹੁੰਦਾ ਭਲਾ ਕੰਮ, ਕੋਈ ਭਲਾ ਕੰਮ ਕਰਨਾ ਉਹਨੂੰ ਨੀਕਾ ਕਹਿੰਦੇ। ਜੀਅਰਾ ਇਹ ਸੋਹਣੀ ਜਿੰਦ, ਜੀਅਰਾ ਇਹ ਸੋਹਣੀ ਜਿੰਦ। ਮੀਕਾ, ਮੀਕਾ ਹੁੰਦਾ ਬਰਾਬਰ, ਵੀ ਇਹ ਉਹਦੇ ਬਰਾਬਰ ਹੈ, ਮੀਕਾ ਬਰਾਬਰ ਹੈ। ਮਾਧਵਾ, ਮਾਧਵਾ ਕਿਹਨੂੰ ਕਹਿੰਦੇ? ਹੇ ਪ੍ਰਭੂ। ਮਾਧਵਾ ਕਿਹਨੂੰ? ਹੇ ਪ੍ਰਭੂ, ਹੇ ਪ੍ਰਭੂ। ਮਾਧਵਾ ਜਿਵੇਂ ਕਿ ਇਹ ਸੰਬੋਧਨ ਲਫ਼ਜ਼ ਹੈ। ਮਾਧਵਾ, ਨਾਨਕਾ, ਕਬੀਰਾ, ਫਰੀਦਾ, ਕੰਨਾ ਲੱਗਿਆ ਹੁੰਦਾ। ਇਸੇ ਤਰ੍ਹਾਂ ਮਾਧਵਾ, ਇਸ ਕਰਕੇ ਇਹ ਹੈ ਹੇ ਪ੍ਰਭੂ। ਸਮਸਰ ਹੁੰਦਾ ਬਰਾਬਰ, ਸਮਸਰ ਹੁੰਦਾ ਬਰਾਬਰ। ਮੋਹਿ ਸਮਸਰ ਮੇਰੇ ਵਰਗਾ, ਮੋਹਿ ਸਮਸਰ ਤੋਂ ਭਾਵ ਮੇਰੇ ਵਰਗਾ। ਸੋ ਸਾਧ ਸੰਗਤ, ਆਪਾਂ ਹੁਣ ਇਹਦੇ ਜਿਹੜੇ ਹੈ ਸਾਰੇ ਅਰਥ ਕਰੀਏ। ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਏ ਕੰਦਾ, ਅਜਹੁ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਜੇ ਗ੍ਰਹਿਸਤ ਤਿਆਗ ਕੇ ਜੰਗਲਾਂ ਵਿੱਚ ਚਲੇ ਜਾਈਏ, ਜੇ ਅਸੀਂ ਆਪਣਾ ਗ੍ਰਹਿਸਤੀ ਜੀਵਨ ਛੱਡ ਦਈਏ, ਜੰਗਲਾਂ ਵਿੱਚ ਚਲੇ ਜਾਈਏ, ਜਿਵੇਂ ਆਮ ਲੋਕ ਜਾ ਰਹੇ ਆ, ਬਹੁਤ ਜਾਂਦੇ ਆ, ਤੇ ਗਾਜਰ ਮੂਲੀ ਆਦਿ ਖਾ ਕੇ ਗੁਜ਼ਾਰਾ ਕਰੀਏ। ਉੱਥੇ ਉਹ ਜਿਹੜੇ ਥੱਲੇ ਜੜ੍ਹਾਂ ਜਿਨ੍ਹਾਂ ਦੀਆਂ ਹੁੰਦੀਆਂ ਨਾ, ਉਹ ਚੀਜ਼ਾਂ ਖਾ ਕੇ ਭਾਵ ਆ ਉਹਨੂੰ ਗੁਜ਼ਾਰਾ ਕਰੀਏ। ਇਹ ਪਾਪੀ ਚੰਦਰਾ ਮਨ ਵਿਕਾਰ ਨਹੀਂ ਛੱਡਦਾ। ਇਹ ਵਿਕਾਰ ਇੱਥੋਂ ਨਾਲ ਲੈ ਕੇ ਹੀ ਜਾਂਦਾ, ਉੱਥੇ ਵੀ ਉਵੇਂ ਹੀ ਰਹਿੰਦਾ। ਜਦੋਂ ਵਿਕਾਰ ਨਹੀਂ ਖਤਮ ਹੁੰਦੇ, ਫਿਰ ਜਾਣ ਦਾ ਕੀ ਫਾਇਦਾ ਹੁੰਦਾ? ਇਹ ਪਾਪੀ ਚੰਦਰਾ ਮਨ ਵਿਕਾਰ ਨਹੀਂ ਛੱਡਦਾ। ਵਿਕਾਰ ਜਿਹੜੇ ਆ, ਇਹਦੇ ਨਾਲ ਹੀ ਬੱਝੇ ਰਹਿੰਦੇ ਆ, ਇਹਦੇ ਨਾਲ ਹੀ ਰਹਿੰਦੇ ਆ ਸਾਧ ਸੰਗਤ। ਤਿਉ ਛੂਟਣੋ ਕੈਸੇ ਕਰੂੰ?
ਭਵਜਲ ਨਿਧ ਭਾਰੀ, ਰਾਖ ਰਾਖ ਮੇਰੇ ਬੀਠਲਾ, ਜਨ ਸਰਨ ਤੁਮਾਰੀ। ਹੇ ਮੇਰੇ ਪ੍ਰਭੂ, ਮੈਂ ਤੇਰਾ ਦਾਸ, ਤੇਰੀ ਸ਼ਰਨ ਦੇ ਵਿੱਚ ਆਇਆ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ। ਸ਼ਰਨ, ਸਰਨ ਪੈ ਗਿਆ, ਸੱਸਾ ਰਾਰਾ ਨੰਨਾ, ਤੇ ਨੰਨੇ ਨੂੰ ਜਿਹੜੀ ਸਿਹਾਰੀ ਦਾ ਮਤਲਬ ਹੈ ਸਰਨ ਵਿੱਚ। ਅਧਿਕਰਨ ਕਾਰਕ, ਜਿਹੜਾ ਇੱਕ ਕਾਰਕ ਹੈ ਨਾ ਅੱਠਾਂ ਕਾਰਕਾਂ ਚੋਂ, ਉਹਦਾ ਮਤਲਬ ਹੈ ਸਰਨ ਵਿੱਚ। ਮੈਂ ਤੇ ਤੁਮਾਰੀ, ਤੁਹਾਡੀ ਸ਼ਰਨ ਦੇ ਵਿੱਚ ਆਇਆ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ, ਮੈਨੂੰ ਇਹਨਾਂ ਵਿਕਾਰਾਂ ਤੋਂ ਬਚਾ। ਰਾਖ ਰਾਖ ਮੇਰੀ, ਮੈਨੂੰ ਰੱਖ ਲੈ, ਮੈਨੂੰ ਬਚਾ ਲੈ। ਕਾਹਦੇ ਤੋਂ? ਆਹ ਜਿਹੜੇ ਪੰਜ ਵਿਕਾਰ, ਪੰਜ ਇਹਨਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਜਿਹੜੇ ਪੈਦਾ ਹੁੰਦੇ ਨੇ ਵਿਕਾਰ, ਉਹਨਾਂ ਤੋਂ ਬਚਾ ਲੈ। ਉਹ ਕਿੱਥੋਂ ਬਚਾਉਣਾ? ਇਹਨਾਂ ਚੀਜ਼ਾਂ ਤੋਂ ਬਚਾਉਣਾ। ਇਹ ਸੰਸਾਰ ਬੜਾ ਵੱਡਾ ਸੰਸਾਰ, ਇਹ ਜਿਹੜਾ ਸੰਸਾਰ ਹੈ ਨਾ, ਇਹ ਬਹੁਤ ਵੱਡਾ ਹੈ। ਇਹ ਸੰਸਾਰ ਸਮੁੰਦਰ ਜਿਹੜਾ ਹੈ, ਇਹ ਬਹੁਤ ਵੱਡਾ ਹੈ। ਇਹਦੇ ਵਿੱਚ ਸਾਧ ਸੰਗਤ, ਜਿਵੇਂ ਆਪਣਾ ਸਮੁੰਦਰ ਹੁੰਦਾ, ਉਹਦੇ 'ਚ ਲਹਿਰਾਂ ਬੜੀਆਂ ਉੱਠਦੀਆਂ, ਲਹਿਰਾਂ ਬੜੀਆਂ ਉੱਠਦੀਆਂ ਨਾ ਪਾਣੀ ਦੀਆਂ। ਇਹ ਸਮੁੰਦਰ ਦੇ ਵਿੱਚ ਵੀ ਲਹਿਰਾਂ ਉਸ ਤੋਂ ਵੀ ਜ਼ਿਆਦਾ ਉੱਠਦੀਆਂ। ਇਹ ਕਿਹੜੀਆਂ? ਕਾਮ ਦੀਆਂ, ਕ੍ਰੋਧ ਦੀਆਂ, ਲੋਭ ਦੀਆਂ, ਮੋਹ ਤੇ ਹੰਕਾਰ ਦੀਆਂ। ਇਹ ਲਹਿਰਾਂ ਜਿਹੜੀਆਂ ਨੇ, ਇਸੇ ਤਰ੍ਹਾਂ ਚੱਲਦੀਆਂ ਨੇ। ਇਸ ਕਰਕੇ ਇਹ ਤੇ ਹੋਰ ਵੀ ਵੱਡਾ ਸਮੁੰਦਰ ਹੈ। ਇਹ ਹੋਰ ਵੀ ਵੱਡਾ ਜਿਹੜਾ ਹੈ ਸਮੁੰਦਰ। ਅੱਗੇ ਹੈ, ਹੇ ਮੇਰੇ ਬੀਠਲ, ਮੈਥੋਂ ਇਹਨਾਂ ਅਨੇਕ ਕਿਸਮਾਂ ਦੇ ਵਿਸ਼ਿਆਂ ਦੇ ਚਸਕੇ ਛੱਡੇ ਨਹੀਂ ਜਾਂਦੇ। ਦੇਖੋ, ਬਿਖੇ ਬਿਖੇ ਕੀ ਬਾਸਨਾ ਤਜੀ ਨਾ ਜਾਈ, ਇਹ ਮੈਥੋਂ ਤਜੇ ਨਹੀਂ ਜਾਂਦੇ, ਜਿਹੜੇ ਮੈਂ ਇਹਨਾਂ ਚਸਕਿਆਂ 'ਚ ਪਿਆ ਨਾ, ਕਾਮ ਦਾ ਚਸਕਾ, ਉਹ ਸਾਰੇ ਚਸਕੇ ਹੀ ਆ। ਅਨਕ ਯਤਨ ਕਰ ਰਾਖੀਏ, ਫਿਰ ਫਿਰ ਲਪਟਾਈ। ਇਹ ਛੱਡੇ ਨਹੀਂ ਜਾਂਦੇ। ਮੈਂ ਕਈ ਯਤਨ ਕਰਦਾ ਵੀ ਇਹਨਾਂ ਨੂੰ ਛੱਡ ਦਿਆਂ, ਪਰ ਇਹ ਮੁੜ ਮੁੜ ਕੇ ਜਿਹੜੇ ਆ ਵਿਸ਼ੇ ਦੀ ਵਾਸਨਾ ਨੂੰ ਜਾ ਚੰਬੜੀਦਾ, ਜਾ ਚੰਬੜਦਾ। ਫਿਰ ਜਿਹੜਾ ਹੈ ਮਨੁੱਖ ਹੈ, ਇਹ ਮਨ ਹੈ ਜਿਹੜਾ, ਉਹਦੇ ਨਾਲ ਫਿਰ ਜਾ ਕੇ ਚੰਬੜਦਾ। ਇਹ ਜਿਹੜਾ ਹੈ ਨਹੀਂ ਹੋ ਰਿਹਾ। ਜਰਾ ਜਰਾ ਜੀਵਨ ਜੋਬਨ ਗਿਆ, ਜਰਾ ਜੀਵਨ ਜੋਬਨ ਗਿਆ, ਕਿਛ ਕੀਆ ਨਾ ਨੀਕਾ। ਬੁਢੇਪਾ ਜਿਹੜਾ ਆ ਗਿਆ, ਜਵਾਨੀ ਦੀ ਉਮਰ ਲੰਘ ਗਈ ਹੈ, ਪਰ ਮੈਂ ਹੁਣ ਤੱਕ ਕੋਈ ਨੀਕਾ ਕੰਮ ਨਹੀਂ ਕੀਤਾ। ਨੀਕਾ ਤੋਂ ਭਾਵ ਚੰਗਾ ਕੰਮ, ਨੀਕਾ ਤੋਂ ਭਾਵ ਚੰਗਾ ਕੰਮ ਨਹੀਂ ਕੀਤਾ। ਮੇਰੀ ਇਹ ਜਿੰਦ ਅਮੋਲਕ ਸੀ, ਪਰ ਮੈਂ ਇਸ ਨੂੰ ਕੌਡੀ ਦੇ ਬਰਾਬਰ ਕਰ ਦਿੱਤਾ। ਇਹ ਜੀਅਰਾ ਨਿਰਮੋਲਕੋ, ਇਹ ਨਿਰਮੋਲਕ ਸੀ, ਇਹ ਕਿਸੇ ਮੁੱਲ ਤੇ ਨਹੀਂ ਮਿਲਦਾ। ਇਹ ਜਿਹੜਾ ਹੁੰਦਾ ਰਿਹਾ ਨਾ, ਇਹ ਕਿਸੇ ਮੁੱਲ ਤੇ ਨਹੀਂ ਮਿਲਦਾ। ਇਹ ਜੀਅਰਾ ਜਿਹੜਾ ਹੈ, ਇਹ ਨਿਰਮੋਲਕੋ ਸੀ, ਕੌਡੀ ਲਗ ਮੀਕਾ, ਤੇ ਮੈਂ ਇਸ ਨੂੰ ਕੌਡੀ ਦੇ ਬਰਾਬਰ ਕਰ ਦਿੱਤਾ, ਇਹ ਕੌਡੀ ਦੇ ਬਰਾਬਰ ਕਰ ਦਿੱਤਾ।
ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪੀ। ਕਬੀਰ ਜੀ ਕਹਿੰਦੇ ਆ, ਹੇ ਮੇਰੇ ਮਾਧਵਾ, ਸੰਬੋਧਨ ਕਰ ਰਹੇ ਆ, ਸੰਬੋਧਨ ਕਰ ਰਹੇ ਆ। ਕਹੋ ਕਬੀਰ ਮੇਰੇ ਮਾਧਵਾ, ਹੇ ਮੇਰੇ ਮਾਧਵਾ, ਤੂੰ ਸਰਬ ਵਿਆਪੀ, ਤੂੰ ਸਾਰਿਆਂ ਥਾਵਾਂ ਤੇ ਪ੍ਰਵੇਲ ਕਰ ਰਿਹਾ, ਪ੍ਰਵੇੜ ਕਰ ਰਿਹਾ, ਸਾਰੇ ਥਾਵਾਂ ਤੇ ਵਿਆਪਕ ਹੈ, ਵਿਆਪ ਰਿਹਾ ਹੈ। ਤੁਮ ਸਮਸਰ ਨਾਹੀ ਦਿਆਲ, ਮੋਹਿ ਸਮਸਰ ਪਾਪੀ। ਤੁਮ ਸਮਸਰ, ਤੇਰੇ ਬਰਾਬਰ, ਨਾਹੀ ਦਿਆਲ, ਕੋਈ ਦਿਆਲੂ ਨਹੀਂ ਹੈ। ਮੋਹਿ ਸਮਸਰ, ਮੇਰੇ ਬਰਾਬਰ ਵਰਗਾ ਕੋਈ ਪਾਪੀ ਨਹੀਂ ਹੈ। ਤੇਰੇ ਵਰਗਾ ਦਇਆ ਕਰਨ ਵਾਲਾ ਕੋਈ ਨਹੀਂ ਤੇ ਮੇਰੇ ਵਰਗਾ ਕੋਈ ਪਾਪੀ ਨਹੀਂ। ਸੋ ਮੈਨੂੰ ਤੂੰ ਆਪ ਹੀ ਇਹਨਾਂ ਵਿਕਾਰਾਂ ਤੋਂ ਬਚਾ ਲੈ। ਤੂੰ ਇਹਨਾਂ ਵਿਕਾਰਾਂ ਤੋਂ ਭਾਈ ਇਹ ਮੈਨੂੰ ਬਚਾ ਲੈ। ਸੋ ਸਾਧ ਸੰਗਤ, ਇਹ ਸਨ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਦੇ ਅਖਰੀ ਅਰਥ ਵਿਚਾਰ। ਸੋ ਆਪਾਂ ਫਿਰ ਅਗਲੇ ਹੁਕਮਨਾਮੇ ਤੇ ਫਿਰ ਲਾਈਵ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।